ਦੋਸਤੋ, ਆਹ ਦੇਖੋ, ਫਰੂਟੀ ਹੈ ਜਿਹੜੀ 10 ਰੁਪਏ ਵਾਲੀ ਫਰੂਟੀ ਕਿੰਨੀ ਜਾਨਲੇਵਾ ਹੋ ਸਕਦੀ ਹੈ ਬੱਚਿਆਂ ਦੇ ਵਾਸਤੇ। ਅਤੇ ਆਪਾਂ ਪਾਈਪ ਲਾ ਕੇ ਬੱਚਿਆਂ ਨੂੰ ਦੇ ਦਿੰਦੇ ਹਾਂ ਅਤੇ ਅੰਦਰ ਆਪਾਂ ਨੂੰ ਪਤਾ ਨਹੀਂ ਹੁੰਦਾ ਕੀ ਕੁਛ ਭਰਿਆ ਪਿਆ। ਦੇਖ ਲਓ, ਹਜੇ ਤਾਂ ਇਹ ਐਕਸਪਾਇਰੀ ਫਰੂਟੀ ਨਹੀਂ ਗੀ। ਤੁਹਾਨੂੰ ਪੈਕਟ ਖੋਲ੍ਹ ਕੇ ਦਿਖਾਉਂਦੇ ਹਾਂ ਤਿੰਨੇ। ਅਤੇ ਆਹ ਦੇਖੋ, ਅੰਦਰ ਇਹਦੇ ਵਿੱਚ ਪੂਰਾ ਜਾਲਾ ਜਿਹਾ ਬਣਿਆ ਹੋਇਆ। ਅਤੇ ਅਸੀਂ ਬੱਚਿਆਂ ਨੂੰ ਦਿੰਦੇ ਹਾਂ, ਵੇਖ ਲਓ, ਬੱਚੇ ਪਾਈਪ ਲਾ ਕੇ ਖਿੱਚ ਜਾਂਦੇ ਦਬਾ ਦਬ। ਅਤੇ ਇਹ ਜਾਨਲੇਵਾ ਹੋ ਸਕਦੀ ਆ। ਦੇਖੋ, ਡੋਲ੍ਹ ਕੇ ਦਿਖਾਉਂਦੇ ਹਾਂ। ਦੇਖੋ, ਅੰਦਰੋਂ ਕਾਲਾ ਕਾਲਾ ਕੀ ਆ ਰਿਹਾ ਇਹਦੇ ਵਿੱਚ, ਉਹ ਦੇਖੋ। ਇਸ ਕਰਕੇ ਜਿੰਨੇ ਵੀ ਪੈਕਟ ਵਾਲੇ ਹੁੰਦੇ ਆ ਨਾ ਚੀਜ਼ਾਂ, ਜੂਸ, ਅਤੇ ਇੱਦਾਂ ਤੁਸੀਂ ਨਾ ਲਿਆ ਕਰੋ, ਖੁਦ ਦਾ ਘਰੇ ਤਿਆਰ ਕਰਕੇ ਜੂਸ ਪਿਆਓ ਬੱਚਿਆਂ ਨੂੰ। ਅਤੇ ਵੇਖਣ 'ਚ ਤਾਂ 10 ਰੁਪਈਆਂ ਦੀ ਲੱਗਦੀ ਹੈ ਵੀ ਅਸੀਂ ਦੇ ਤੀ ਬੱਚਿਆਂ ਨੂੰ ਅਤੇ ਬੱਚੇ ਚੁੱਪ ਹੋ ਗਏ, ਹੈ ਨਾ। ਅਤੇ ਪਰੰਤੂ ਇਹ ਬਹੁਤ ਹਾਨੀਕਾਰਕ ਨੇ ਚੀਜ਼ਾਂ। ਸਿਹਤ ਦਾ ਬੱਚਿਆਂ ਦੀ ਵਿਗਾੜ ਦਾ ਮੇਨ ਕਾਰਨ ਇਹੀ ਹੈ। ਪੇਟ ਦੀਆਂ ਸਮੱਸਿਆਵਾਂ ਜਿਹੜੀਆਂ ਇਹਦੇ ਕਾਰਨ ਹੁੰਦੀਆਂ, ਬੱਚਿਆਂ ਦਾ ਪੇਟ ਵਗੈਰਾ ਦੁਖਣ ਲੱਗ ਜਾਂਦਾ ਅਤੇ ਜਾਂ ਹੋਰ ਅੰਦਰੂਨੀ ਸਮੱਸਿਆਵਾਂ ਹੋ ਜਾਂਦੀਆਂ ਜਿਹਦੇ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਹੁੰਦੀਆਂ। ਅਤੇ ਜਿਹੜੀਆਂ 4-5 ਸਾਲਾਂ ਬਾਅਦ, ਜਿਵੇਂ ਹੁਣ ਬੱਚਾ ਖਾਂਦਾ ਅਤੇ 3-4 ਸਾਲਾਂ ਬਾਅਦ ਨਿਕਲ ਕੇ ਆਉਂਦੀਆਂ ਪ੍ਰੋਬਲਮ ਉਹ। ਇਸ ਕਰਕੇ ਇਹਨਾਂ ਨੂੰ ਅਵੋਇਡ ਕਰੋ, ਬੱਚਿਆਂ ਨੂੰ ਨਾ ਦਿਓ ਲੈ ਕੇ ਇਹ। ਘਰੇ ਫਰੂਟ ਦਾ ਖੁਦ ਸਾਹਮਣੇ ਜੂਸ ਕੱਢ ਕੇ ਪਿਆਓ ਬੱਚਿਆਂ ਨੂੰ। ਅਤੇ ਦੇਖੋ, ਤਿੰਨੇ ਫਰੂਟੀਆਂ ਦੇ ਵਿੱਚ ਹੀ ਸੇਮ ਪ੍ਰੋਬਲਮ ਆ। ਕੀ ਪਤਾ ਕਦੋਂ ਦੀ ਪੈਕਿੰਗ ਆ, ਕੀ ਇਹਦੇ ਵਿੱਚ ਕੈਮੀਕਲ ਪਾਏ ਵੇ ਆ ਇਹਨੂੰ ਖਰਾਬ ਹੋਣ ਤੋਂ ਬਚਾਉਣ ਦੇ ਲਈ, ਜਿਹੜੇ ਕਿ ਇੰਨੇ ਘਾਤਕ ਆ। ਪਿੱਛੇ ਜਿਹੇ ਵੀਡੀਓ ਵਾਇਰਲ ਹੋਈ ਸੀ, ਚਾਕਲੇਟ ਖਾਣ ਨਾਲ ਡੈਥ ਹੋ ਗਈ ਸੀ ਇੱਕ ਬੱਚੇ ਦੀ। ਅਤੇ ਦੇਖ ਲਓ, ਇਹ ਚੀਜ਼ਾਂ ਕਿੰਨੀਆਂ ਜਾਨਲੇਵਾ ਨੇ। ਕੀ ਆ ਦੇਖੋ, ਕਾਲਾ ਕਾਲਾ ਕੀ ਹੈ ਇਹਦੇ ਵਿੱਚ, ਆ ਦੇਖੋ ਕੀ ਨਿਕਲ ਰਿਹਾ, ਦੇਖੋ ਆਹ। ਕੰਪਨੀਆਂ ਮੁਨਾਫਾ ਕਮਾਉਣ ਦੀ ਮਾਰੀਆਂ ਅਤੇ ਇਹ ਜਿਹੜਾ ਪੈਕਟ ਫੂਡ ਦੇਈ ਜਾਂਦੀਆਂ। ਅਤੇ ਖਰੀਦਣਾ ਨਾ ਖਰੀਦਣਾ ਇਹ ਆਪਣੇ 'ਤੇ ਡਿਪੈਂਡ ਆ। ਆਪਾਂ ਵੱਧ ਤੋਂ ਵੱਧ ਜਾਗਰੂਕ ਹੋਈਏ, ਬੱਚਿਆਂ ਨੂੰ ਜਾਗਰੂਕ ਕਰੀਏ, ਬੱਚਿਆਂ ਨੂੰ ਅਵੇਅਰ ਕਰੀਏ ਕਿ ਇਹ ਅਸੀਂ ਨਹੀਂ ਯੂਜ਼ ਕਰਾਂਗੇ। ਇੱਕ 10 ਰੁਪਈਆਂ ਵਾਲਾ ਪੈਕਟ ਸਾਡੀ ਸਿਹਤ ਲਈ ਸਾਡੀ ਇੱਕ ਜਾਨਲੇਵਾ ਹੋ ਸਕਦਾ ਸਾਡੇ ਲਈ। ਆਓ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ ਅਤੇ ਵੱਧ ਤੋਂ ਵੱਧ ਇਸ ਜਾਗਰੂਕਤਾ ਨੂੰ ਫੈਲਾਈਏ। ਧੰਨਵਾਦ।